ਆਹ ਰੋਡ ਬੜੇ ਬਈ, ਉਦਾਂ ਤਾਂ ਬਥੇਰੇ ਟੱਕਰੇ ਆ, ਪਰ ਇਟਲੀ 'ਚ ਇਸ ਵਾਰ ਤਾਂ ਸਿਰਾ ਹੀ ਹੋ ਗਿਆ। ਇਹ ਤਾਂ ਪੰਜਾਬ ਵਾਂਗੂ ਪੂਰਾ ਮਤਲਬ ਹਿਮਾਚਲ ਵਾਲਾ ਹੀ ਕੰਮ ਹੋਇਆ ਪਿਆ। ਘੁੰਮ ਘੁੰਮ ਕੇ ਪਹਾੜੀਆਂ ਚੜ੍ਹਦੀਆਂ ਤਾਂ ਗੱਡੀ ਤੇਲ ਵੀ ਪੂਰਾ ਫੱਕਦੀ ਪਈ ਆ ਤੇ ਪੈਰ ਦਾ ਪੂਰਾ ਜ਼ੋਰ ਲੱਗ ਰਿਹਾ ਵੀ ਜੇ ਦੱਬ ਕੇ ਚਾੜਨੀ ਪੈਣੀ ਆ, ਇੱਕੋ ਉੱਕੋ ਦਾ ਨਹੀਂ ਮਤਲਬ ਸਵਾਲ ਹੈਗਾ ਇਸ ਟਾਈਮ। ਤੇ ਮੋੜਾਂ ਤੇ ਜਗ੍ਹਾ ਵੀ ਨਹੀਂ ਪੂਰੀ ਪੂਰੀ ਦਿੱਤੀ, ਉਹ ਪਤਾ ਨਹੀਂ ਇਹਨਾਂ ਦੇ ਦਿਮਾਗ 'ਚ ਕੀ ਆ ਵੀ ਜੇ ਟਰੱਕ ਨੇ ਘੁਮਾਉਣਾ ਹੋਇਆ, ਜਿੱਦਾਂ ਹੁਣ ਇੱਥੋਂ ਘੁਮਾਉਣਾ ਟਰੱਕ ਨੇ, ਹੁਣ ਟਰੱਕ ਤਾਂ ਦੂਏ ਟਰੈਕ 'ਚ ਜਾ ਕੇ ਘੁੰਮੂ, ਤੇ ਜੇ ਕੋਈ ਅੱਗੇ ਆਉਂਦਾ ਹੋਵੇ ਹੈ। ਤੇ ਮੈਨੂੰ ਇਹਨਾਂ ਦੀ ਸਮਝ ਨਹੀਂ ਆਈ ਵੀ ਇਹ ਕੀ ਕਰਦੇ ਆ। ਹੁਣ ਜਾਂ ਮੋਟਰਸਾਈਕਲ ਵਾਲਾ ਅੱਗੇ ਆਉਂਦਾ ਪਿਆ, ਇੱਥੇ ਟਰੱਕ ਹੋਵੇ ਹੋਰ ਅੱਗੇ ਆਉਂਦਾ। ਉਹ ਆ ਵੀ ਗਏ ਆ ਟਰੱਕ, ਆਉਂਦੇ ਵੀ ਪਏ ਆ। ਲੈ ਇਹ ਜੇ ਮੋੜ ਤੇ ਟਰੱਕ ਮਿਲੇ, ਚਲੋ ਬ੍ਰੇਕ ਲਾ ਲੂਗਾ, ਸ਼ਾਇਦ ਇਹੀ ਕੰਮ ਹੈ ਵੀ ਬ੍ਰੇਕ ਲਾ ਕੇ ਭਾਈ ਰੁਕ ਜਾ, ਟਰੱਕ ਆ ਰਿਹਾ। ਤੇ ਉਧਰੋਂ ਉਤਰਨ ਵਾਲਿਆਂ ਨੂੰ ਇਹ ਚੀਜ਼ ਦੇਖਣੀ ਪਊਗੀ ਬਕਾਇਦਾ। ਤੇ ਘੁੰਮ ਘੁੰਮ ਕੇ ਪੂਰਾ ਰੋਡ ਇਹ ਇਦਾਂ ਹੀ ਆ। ਤੇ ਆਹ ਪਹਾੜੀ ਤੁਹਾਨੂੰ ਜਿਹੜੀ ਉੱਪਰ ਦੀਦੀ ਆ ਨਾ ਖੱਬੇ ਹੱਥ, ਇਹ ਪਹਾੜੀ ਪੂਰੀ ਇੱਦਾਂ ਘੁੰਮ ਘੁੰਮ ਕੇ ਚੜ੍ਹਨੀ ਆ ਤੇ ਟਰੱਕ ਦਾ ਪੂਰਾ ਜ਼ੋਰ ਲੱਗਿਆ ਪਿਆ ਆ। ਅੱਗੇ ਫੇਰ ਆ ਮੋੜ ਆ ਗਿਆ, ਦੇਖਿਓ ਹੁਣ। ਇਹ ਆਪਣੇ ਵੀ ਚਲੋ ਹੈਗੇ ਆ ਇਦਾਂ ਦੇ ਰਾਹ ਤਾਂ, ਇਹ ਤਾਂ ਨਹੀਂ ਗੱਲ ਵੀ ਆਪਣੇ ਨਹੀਂ ਹੈਗੇ, ਪਰ ਇਹਨਾਂ ਨੇ ਟਰੈਕਾਂ ਪੂਰੇ ਬਣਾਏ ਹੋ ਵੀ ਆਹ ਟਰੈਕ 'ਚ ਹੀ ਜਾਓ ਨਾ, ਫੇਰ ਔਖਾ।
Sharp curve left.
ਗੱਡੀ ਮਾੜੀ ਮੋਟੀ ਚੱਲ ਆਪਾਂ ਚਾੜ ਕੇ ਉੱਤੇ ਨੂੰ ਇਸ ਤੇ ਪੈਰ ਦੇ ਕੇ ਉਹਨਾਂ ਦਾ ਟਰੈਕ ਚੋਂ ਮੁੜ ਗਈ ਆ ਪੂਰੇ ਪੂਰੇ ਚੋਂ ਹੀ। ਆਹ ਹੁਣ ਥੋੜਾ ਚੌੜਾ ਹੋਇਆ ਰਾਹ, ਗਾਂਹ ਰਵੇ ਚੌੜਾ ਹੀ ਤਾਂ ਵੀ ਆ। ਥੱਲੇ ਉਹ ਥੱਲੇ ਆਇਆ ਵਾ, ਕਿੱਡੀ ਉੱਚੀ ਚੜਿਆ ਆ ਅੱਜ। ਅੱਗੇ ਤੋਂ ਮੈਨੇਜਰ ਉਹਦਾ ਤਾਂ ਕੋਈ ਏਡੀ ਗੱਲ ਨਹੀਂ ਹੈਗੀ, ਇੱਥੇ ਟਰੱਕ ਚੱਲਦੇ ਹੋਣ ਬਸ, ਉਹ ਕੀ ਕਹਿੰਦੇ ਆਪਣੇ ਅਰਬੀ 'ਚ ਮਮਨੂ ਨਾ ਹੋਵੇ, ਟਰੱਕ not allowed ਹੋਏ ਤਾਂ ਫੇਰ ਔਖਾ, ਤੇ ਚੱਲਦੇ ਪਏ ਆ ਤਾਂ ਇਸ ਕਰਕੇ ਟੈਨਸ਼ਨ ਕੋਈ ਨਹੀਂ। ਫਾਈਨ ਦੀ ਟੈਨਸ਼ਨ ਹੈ, ਡਰਾਈਵਰੀ ਦੀ ਕੋਈ ਟੈਨਸ਼ਨ ਨਹੀਂ, ਜਿੱਧਰ ਨੂੰ ਮਰਜ਼ੀ ਪਾ ਦੇਣ।
Sharp curve right.
ਇਹ ਵੀ ਹੈਗੇ ਆ ਇਟਲੀ ਦਾ ਏਰੀਆ ਇਹ, ਆਸਟਰੀਆ ਤੋਂ ਇਟਲੀ ਆ ਕੇ ਨਾ। ਆਹ ਹੁਣ ਜਿੱਦਾਂ right ਆ, ਇਹ ਹੁਣ ਬਿਲਕੁਲ ਰਾਈਟ ਇਸ ਹਿਸਾਬ ਨਾਲ ਵੀ ਮੈਨੂੰ ਉਹਦੇ ਟਰੈਕ 'ਚ ਨਾ ਚਾਹੁੰਦੇ ਹੋਏ ਵੀ ਜਾਣਾ ਹੀ ਪੈਣਾ।
After one kilometer, turn right.
ਨਾ ਗਿਆ ਤਾਂ ਇੱਧਰ ਸੱਜਾ ਹੱਥ ਮੇਰਾ ਕਰਬ ਸਟੋਨ ਆ, ਚੱਲ ਹੈ ਨਹੀਂ ਅੱਗੇ ਆਉਂਦਾ ਕੋਈ ਤਾਂ ਚੱਲ ਜਾਂਦਾ ਕੰਮ। ਜੇ ਕੋਈ ਅੱਗੇ ਆਉਂਦਾ ਹੋਵੇ ਬ੍ਰੇਕ ਪੈ ਜਾਣੀ ਆ ਜਾਂ ਅਗਲਾ ਬ੍ਰੇਕ ਲਾਓ। ਵੀਡੀਓ ਤਾਂ ਬਹੁਤ ਲੰਬੀ ਬਣ ਜਾਣੀ ਮੈਨੂੰ ਲੱਗਦਾ, ਇਹ ਉੱਪਰ ਤੱਕ ਅਜੇ ਉਹ ਪਹਾੜੀ ਉੱਪਰ ਦੀਦੀ ਆ ਮੈਨੂੰ। ਚੰਗਾ ਲੰਬਾ ਸਫ਼ਰ ਆ ਇਹ। ਥੱਲਿਓਂ ਇੱਧਰ ਥੱਲੇ ਨੂੰ ਦੇਖਦਾ ਮੈਂ, ਸੋਚਦਾ ਵੀ ਉਹ ਥੱਲੇ ਕਿੱਥੋਂ ਆ ਗਿਆ ਮੈਂ ਉੱਪਰ।
ਇਹ ਵੀ ਨਜ਼ਾਰਾ ਦੇਖਣਾ ਚਾਹੀਦਾ। ਯੂਰਪ ਦੀ ਖੂਬਸੂਰਤੀ ਵਾਕਈ ਹੈਗੀ ਆ, ਪਹਾੜੀ ਏਰੀਆ ਉਦਾਂ ਹੀ ਕੁਦਰਤੀ ਪਹਾੜ ਤੇ ਪਾਣੀ ਨਾ ਮੈਨੂੰ ਲੱਗਦਾ ਸਾਰਿਆਂ ਨੂੰ ਪਸੰਦ ਆਉਣਗੇ, ਵਧੀਆ ਲੱਗਦੇ ਆ ਗਰੀਨਰੀ, ਕਿਤੇ ਪਾਣੀ ਵਗਦਾ, ਝਰਨੇ ਚੱਲਦੇ ਆ ਨਾ, ਪਾਣੀ ਵਗਦਾ ਆ। ਮੈਂ ਆਸਟਰੀਆ ਤੋਂ ਵੀ ਹੁਣ ਆਇਆ, ਪਾਣੀ ਦੇਖਣ ਨੂੰ ਮਿਲੀ ਗਿਆ ਇੱਧਰ ਉੱਧਰ, ਉਹ ਸੋਹਣਾ ਲੱਗਦਾ ਪਾਣੀ ਨਾਲ ਝਰਨੇ ਹੋਣ, ਜਿੱਦਾਂ ਹੁਣ ਲੇਕ ਥੱਲੇ ਲੰਘ ਕੇ ਆਈ, ਪਾਣੀ ਰੋਡ ਦੇ ਨਾਲ ਨਾਲ ਵਗਦਾ ਸੀ, ਵਧੀਆ ਲੱਗਦਾ, ਸੋਹਣਾ ਲੱਗਦਾ ਆ। ਹੁਣ ਉਹਨਾਂ ਕੀ ਆ ਵੀ ਰਾਹ ਉਹਨਾਂ ਕੀ ਆ। ਚਲੋ ਅੱਗਿਓਂ ਕੋਈ ਆ ਤਾਂ ਨਹੀਂ ਰਿਹਾ, ਪਹਿਲੇ ਹੀ ਦੇਖ ਕੇ ਤਾਂ ਚਾੜ ਦਿਓ। ਉਹ ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੁੱਕਣੇ ਸੌਖੀ ਨਹੀਂ ਡਰਾਈਵਰੀ ਬਿੱਲੋ। ਹੈਂ, ਡਰਾਈਵਰੀ ਵਾਕਈ ਸੌਖੀ ਕੰਮ ਨਹੀਂ। ਦੇਖੋ ਰੋਡ ਪੂਰਾ ਪੂਰੀ ਆ ਜਗ੍ਹਾ, ਪਤਾ ਨਹੀਂ ਕੀ ਕਰਦੇ ਆ, ਟਨਲ ਦੇ ਵਿੱਚ ਕੰਮ ਸ਼ੁਰੂ ਕੀਤਾ ਲੱਗਦਾ, ਲੱਗਦਾ ਟਨਲ ਅੱਗਿਓਂ ਇੱਧਰ ਨੂੰ ਬਣਦੀ ਪਈ ਆ ਜਾਂ ਗਾਂਹ ਨੂੰ ਬਣਾਉਂਦੇ ਪਏ ਆ ਨਾ ਸਿੱਧੀ, ਜਾਂ ਪਹਿਲਾਂ ਅੱਛਾ ਟਨਲ ਦਾ ਸਿੱਧਾ ਰਾਹ ਆ, ਇੱਧਰ ਨੂੰ ਵੀ ਆ ਸਿੱਧਾ ਵੀ ਆ। ਆਹ ਨਵਾਂ ਇਹ ਰੋਡ ਬਣਾਇਆ ਲੱਗਦਾ, ਪਤਾ ਲੱਗੂ। ਹਾਈਟ ਤੇ ਹੀ ਮੈਂ ਬਹੁਤ ਆਇਆ ਹੋਇਆ ਆ ਪਹਿਲਾਂ, ਉਦੋਂ ਮੈਂ ਫੋਨ ਤੇ ਲੱਗ ਗਿਆ, ਉਹਦੇ 'ਚ ਪਤਾ ਲੱਗਦਾ ਸੀ ਰਾਹ। ਤੁਸੀਂ ਕਹਿਣਾ ਇਹ ਕਿੱਥੇ ਤੁਰਿਆ ਫਿਰਦਾ ਅੱਜ, ਤੇ ਸਿੰਗਲ ਰੋਡ ਹੀ ਆ। ਆਹ ਤਾਂ ਹੁਣ ਫੇਰ ਰੋਡ ਹੋ ਗਿਆ ਉਨਾ ਕੁ ਵੀ ਗੁਜ਼ਾਰੇ ਜੋਗਾ, ਵੀ ਇੱਕ ਟਰੈਕ ਆਉਣ ਦਾ ਇੱਕ ਜਾਣ ਦਾ ਪੂਰਾ ਪੂਰਾ ਹੀ ਆ। ਚਲੋ ਭਾਵੇਂ ਥੋੜਾ ਜਿਹਾ ਮੈਨੂੰ ਦੂਜੇ ਟਰੈਕ 'ਚ ਜਾਣਾ ਪੈਂਦਾ, ਜਦੋਂ ਇੱਦਾਂ ਮੋੜ ਆਉਂਦਾ ਨਾ, ਫੇਰ ਮੈਨੂੰ ਅਗਲੇ ਟਰੈਕ 'ਚ ਥੋੜਾ ਜਿਹਾ ਜਾਣਾ ਪੈਂਦਾ। ਤੇ ਟ੍ਰੈਂਟੋ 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 ਵਾਲੀ ਬੱਸ ਲੰਘ ਗਈ ਆ। ਹਾਈਟ ਤੇ ਬਹੁਤ ਆ। ਆਹ ਰੋਡ ਨਵਾਂ ਬਣਿਆ ਮੈਨੂੰ ਇਦਾਂ ਲੱਗ ਰਿਹਾ, ਜਿੱਦਾਂ ਉਹ ਕੰਮ ਚੱਲਦਾ ਨਾ ਪਿੱਛੇ ਆ ਪਾਈਪਾਂ ਹੀ ਪਈਆਂ ਆ। ਰੋਡ ਨੂੰ ਥੋੜਾ ਜਿਹਾ ਇਹਨਾਂ ਨੇ ਚੌੜਾ ਕੀਤਾ ਤੇ ਅਸਫਾਲਟ ਕੀਤੀ ਆ, ਥੋੜਾ ਕਰ ਦਿੱਤਾ। ਪਿੱਛੇ ਤਾਂ ਇੰਨਾ ਛੋਟਾ ਰੋਡ ਆ ਗਿਆ ਸੀਗਾ ਵੀ ਮੈਂ ਕਹੀ ਜਾਂਦਾ, ਮੈਂ ਕਿਹਾ ਟਰੱਕ ਤਾਂ ਹੈਗਾ ਵੀ ਆ, ਪਰ ਉਹ ਚਲੋ ਜਦੋਂ ਟਰੱਕ ਇੱਕ ਦੋ ਦੀਦੇ ਆ ਲੋਕਲ, ਫਿਰ ਬੰਦੇ ਨੂੰ ਹੌਸਲਾ ਹੋ ਜਾਂਦਾ ਵੀ ਨਹੀਂ ਨਹੀਂ ਹੈਗਾ ਟਰੱਕ ਦਾ ਵੀ। ਪਾਣੀ ਚੋਣ ਡਿਆ ਝਰਨਿਆਂ ਦਾ, ਪਹਾੜਾਂ 'ਚੋਂ ਪਾਣੀ ਨਿਕਲ ਰਿਹਾ। ਦੇਖੋ ਨਾ, ਆਹ ਪੁਰਾਣਾ ਟਨਲ ਆ, ਪੁਰਾਣੇ ਟਨਲ 'ਚ ਪਤਾ ਲੱਗਦਾ ਹੈ ਨਾ, ਹੁਣ ਤੋੜਿਆ ਜਿੱਦਾਂ ਵਾਧੂ ਤੋੜਿਆ ਹੁੰਦਾ ਦੁਬਾਰਾ। ਚੱਲ ਰਹੀ ਆ ਰਿਪੇਅਰ। ਰੋਡ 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 ਟਨਲ ਆਈ ਜਾਂਦੇ ਆ, ਫਿਰ ਕਦੀ ਕੁਛ। ਪਿੱਛੇ ਰਾਹ ਇਦਾਂ ਦਾ ਆ ਗਿਆ, ਉਦੋਂ ਮੈਂ ਫੋਨ 'ਚ ਥੋੜਾ ਜਿਹਾ ਉਹ ਬਿਜੀ ਹੋ ਗਿਆ, ਮਸ਼ਰੂਫ ਹੋ ਗਿਆ, ਨਹੀਂ ਤਾਂ ਦਿਖਾਉਣਾ ਸੀਗਾ। ਇਦਾਂ ਬਲ ਮਾਰਦੀ ਆਵੇ ਨਾ ਗੱਡੀ, ਮੈਂ ਕਿਹਾ ਹੁਣ ਫੋਨ ਰਹਿਣ ਦੇ, ਚੱਲ ਲੱਗਾ ਸਾਈਡ ਤੇ ਪਿਆ ਸੀਗਾ। ਲੈ ਵੀ ਹੁਣ ਥੋੜਾ ਜਿਹਾ ਪੱਧਰਾ ਰਾਹ ਆਇਆ। ਲਓ ਜੀ, ਹੁਣ ਪੱਧਰੇ ਰਾਹ ਤੇ ਆਏ ਆ, ਗਾਂਹ ਵੀ ਪਤਾ ਨਹੀਂ ਹੁੰਦਾ। ਦੇਖ ਲਓ ਜੀ ਰਾਹ ਨਿੱਕੇ ਨਿੱਕੇ, ਕੋਈ ਗੱਡੀ ਨਾ ਆਵੇ ਅੱਗਿਓਂ, ਬਸ ਇਹੀ ਆ ਹੁਣ ਦੁਆ। ਨਿੱਕੇ ਨਿੱਕੇ ਰਾਹ, ਕੋਈ ਗੱਡੀ ਅੱਗਿਓਂ ਨਾ ਆ ਜਾਵੇ ਤਾਂ ਇਹੀ ਆ ਦੁਆ।
ਪਹਾੜੀਆਂ ਦੇ ਵਿੱਚ ਆ। ਓਏ ਹੋਏ, ਬਦੋ ਬਦੀ ਬਦੋ ਬਦੀ। ਆ ਦੇਖੋ ਤਾਂ ਮੋੜ ਇੱਥੇ ਥੱਲੇ ਵੀ ਲੱਗਦੀ ਹੋਊਗੀ ਗੱਡੀ ਮੈਨੂੰ ਲੱਗਦਾ।
Sharp curve right. Please follow the route for thirteen kilometers.
short ਐਡਾ ਕੱਟ right short, ਇਹ ਤਾਂ Truck ਲਈ ਆ ਡਿਫੀਕਲਟ ਆ। ਇਹ ਕਿਹੜਾ ਰਾਹ ਪਾਇਆ ਹੋਇਆ ਇਹਨੇ ਮੇਰੇ ਮੈਨੇਜਰ ਨੇ, ਹੈਂ? ਕਿ ਮੈਂ ਹੀ ਗਲਤ ਆ ਗਿਆ ਹੋਇਆ?
Sharp curve left.
ਥੱਲਿਓਂ ਕਿੱਥੋਂ ਆਇਆ ਯਾਰ, ਹੈਰਾਨ ਹੁੰਦਾ ਮੈਂ।
Sharp curve left.
ਇਹ ਰਾਹ ਟਰੱਕਾਂ ਲਈ ਹੈਗਾ ਵੀ ਹੈਗਾ, ਇਹ ਵੀ ਨਹੀਂ ਪਤਾ।
Please follow the route for thirteen kilometers.
ਤੇ ਜੇ ਇੱਥੇ ਜਿਹਨੇ ਉਤਾਰਨੀ ਹੋਵੇ ਗੱਡੀ, ਉਹ ਕੀ ਕਰੂ?
Sharp curve right.
ਰੁਕ ਜਾ ਭਰਾਵਾ, ਰੁਕ ਜਾ, ਕਾਰ ਵਾਲਿਆ ਖੜ ਜਾ, ਥੋੜਾ ਸਲੋ ਕਰ। ਤੇ ਜਿਹਨੇ ਗੱਡੀ ਇੱਥੋਂ ਲਾਉਣੀ ਹੋਈ ਲੋਡ ਗੱਡੀ, ਵੇ ਪੁਆਇੰਟ ਵੀ ਲਾਇਆ ਹੋਇਆ ਆ। ਬਾਕੀ ਚਲੋ ਘਬਰਾਣੇ ਕਾ ਨਹੀਂ ਹੈ, ਗੱਡੀ ਚਲਾਉਣ ਦੀ ਕੀ ਆ, ਮਜ਼ਾ ਆ ਰਿਹਾ ਇੱਦਾਂ ਦੇ ਰਾਹ 'ਚ। ਤਾਂ ਹੀ ਤਾਂ ਮੈਂ ਵੀਡੀਓ ਬਣਾ ਰਿਹਾ, ਮੈਂ ਕਿਹਾ ਵੀਡੀਓ ਵੀ ਬਣ ਜੂ। ਇਹ ਇਟਲੀ ਦਾ ਏਰੀਆ ਆ, ਨਾਲੇ ਵੀਡੀਓ ਬਣ ਜੂ ਨਾਲੇ ਗੱਡੀ। ਪਹਿਲਾਂ ਦੋ ਚਾਰ ਮੋੜ ਆਏ ਆ, ਉਦੋਂ ਤਾਂ ਵੀਡੀਓ ਭੁੱਲ ਹੀ ਗਈ ਬਣਾਉਣੀ। ਜਦੋਂ ਬਲ ਬਲੇਵੇਂ ਆਏ ਨਾ ਚੰਗੇ, ਬੰਦਾ ਕਹਿੰਦਾ ਉਹ ਮੋਬਾਈਲ ਕਰਦੇ ਪਰੇ, ਤੇ ਮੈਂ ਕਿਹਾ ਚੱਲ ਸਾਹਮਣੇ ਰੱਖਿਆ ਹੋਇਆ ਆ, ਕਿਹੜਾ ਉੱਥੇ ਨਾ ਏਡੀ ਗੱਲ ਆ, ਮੈਂ ਕਿਹੜਾ ਹੱਥ 'ਚ ਫੜ ਕੇ ਵੀਡੀਓ ਬਣਾਉਣ ਡਿਆ, ਫਿਰ ਪ੍ਰੋਬਲਮ ਹੁੰਦੀ ਆ। ਜਦੋਂ ਇੱਥੇ ਅੱਗਿਓਂ ਆ ਰਿਹਾ ਕੋਈ ਨਾ, ਉਦੋਂ ਪ੍ਰੋਬਲਮ ਹੁੰਦੀ ਆ। ਤੇ ਸ਼ੀਸ਼ੇ ਲੱਗੇ ਹੋਏ ਆ ਉੱਦਾਂ, ਇੱਧਰ ਝਰਨਾ ਚੱਲਣ ਡਿਆ ਪਾਣੀ, ਸ਼ੀਸ਼ੇ ਲੱਗੇ ਹੋਏ ਉਹ 'ਚ ਦਿਸ ਜਾਂਦਾ ਆ, ਉਹ ਸ਼ੀਸ਼ੇ 'ਚ ਦਿਖ ਰਿਹਾ ਵੀ ਨਹੀਂ ਆ ਰਿਹਾ ਕੋਈ ਅੱਗਿਓਂ। ਤੇ ਇਹ ਵਧੀਆ ਵੀ ਚੀਜ਼ ਆ। ਆ ਇੱਧਰ ਪਾਣੀ ਚੱਲਣ ਡਿਆ, ਪਹਾੜੀ ਏਰੀਆ। ਜ਼ਿਆਦਾ ਵੱਡੀ ਵੀਡੀਓ ਨਹੀਂ ਬਣਾਉਣੀ, ਕੱਟ ਦੇਣੀ ਆ ਹੁਣ, ਬਸ ਬਹੁਤ ਹੈ ਇੰਨਾ ਕੁ। ਇਹ ਤਾਂ ਕਿਉਂਕਿ ਇੱਦਾਂ ਸਾਰਾ ਹੀ ਬਾਟ ਆ ਇੱਦਾਂ, ਜੇ ਬੱਤੀ ਕਿਲੋਮੀਟਰ ਆ ਤੇ ਉਹਦੇ 'ਚ ਪਤਾ ਨਹੀਂ ਕਿ ਬਾਰਾਂ ਕਿਲੋਮੀਟਰ ਤਾਂ ਵੀਹ ਪੁਆਇੰਟ ਹੀ ਆ ਜੇ, ਤੇ ਕਿੰਨਾ ਚਿਰ ਇੱਦਾਂ ਚੱਲਣਾ ਕੋਈ ਪਤਾ ਨਹੀਂ ਅਜੇ। ਤੇ ਵੀਡੀਓ ਨੂੰ ਕਰ ਦਿੰਦੇ ਆ ਬੰਦ, ਤੇ ਕੁਦਰਤ ਦੇ ਨਜ਼ਾਰੇ ਆ ਸਾਈਕਲ ਲੰਘਾ ਲਈਏ, ਫੇਰ ਕਰਦੇ ਆ ਬੰਦ। ਬਲ ਬਲੇਵੇਂ ਅਜੇ ਹੈਗੇ ਆ ਪੰਜਾਹ ਮੀਟਰ ਤੇ। ਫਿਰ ਇੱਥੋਂ ਯਾਰ ਇਹ ਨਾ ਹੋਵੇ ਮੁੜ ਕੇ ਉਹ ਚੱਕ ਕੇ ਟਰੱਕ ਕੱਢਣਾ ਪਵੇ ਮੇਰਾ। ਆਏ ਹਾਏ, ਇਹਨੂੰ ਹੁਣ ਇੱਧਰ ਨੂੰ ਚਾੜ ਕੇ ਦੋ ਦੋ ਟਰੈਕ ਮੱਲ ਕੇ ਨਾ ਫਿਰ ਗੱਡੀ ਮੁੜਦੀ ਆ। ਰਾਹ ਇੱਦਾਂ ਦਾ ਆ। ਚਲੋ ਠੀਕ ਆ ਜੀ, ਓਕੇ ਬਾਏ ਟਾਟਾ। ਇਹ ਤਾਂ ਚੱਲਦੇ ਰਹਿਣਾ ਅਜੇ ਬਹੁਤ ਆ ਹੋਰ ਬਲ ਬਲੇਵੇਂ ਗਾਂਹ ਤੱਕ ਆ। ਮੈਨੂੰ ਨਕਸ਼ੇ ਤੇ ਦਿਸ ਰਿਹਾ ਜੋ ਕਹਾਣੀ ਵਰਤ ਹੋਣੀ ਆ, ਜੋ ਚੱਲਣਾ ਨਾ ਰੋਡ ਤੇ, ਇਹ ਸਾਰਾ ਹੀ ਰੋਡ ਇਦਾਂ ਹੀ ਆ ਤਕਰੀਬਨ ਬਾਰਾਂ ਤੇਰਾਂ ਕਿਲੋਮੀਟਰ ਇਹ ਇਦਾਂ ਹੀ ਚੱਲਣਾ।